ਹਾਂਜੀ, ਹਰ ਇੱਕ ਜਿੰਦਰੇ ਦੀ ਚਾਬੀ ਉਹਨੇ ਦਿੱਤੀ ਹੈ। ਇੱਕ ਹੈ ਜਵਾਬ ਭਾਵੇਂ ਕੋਈ ਵੀ ਸਵਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਕਦੇ ਕਦੇ ਤਾਂ ਸਮਝ ਹੀ ਨਹੀਂ ਆਉਂਦੀ ਕਿ ਅਕਾਲ ਪੁਰਖ ਵਾਹਿਗੁਰੂ ਦੀਆਂ ਰਹਿਮਤਾਂ ਨੂੰ ਕਿਵੇਂ ਬਿਆਨ ਕੀਤਾ ਜਾਵੇ, ਲਫ਼ਜ਼ ਹੀ ਖਤਮ ਹੋ ਜਾਂਦੇ ਨੇ। ਐਸੀਆਂ ਰਹਿਮਤਾਂ, ਐਸੇ ਗੁਣ ਵਾਹਿਗੁਰੂ ਨੇ ਦਿੱਤੇ ਨੇ ਇਹਨਾਂ ਜੀਵ ਜੰਤੂਆਂ ਨੂੰ। ਦੇਖੋ, ਜੇ ਜ਼ਹਿਰ ਦਿੱਤਾ ਤਾਂ ਜ਼ਹਿਰ ਦਾ ਤੋੜ ਵੀ ਦਿੱਤਾ ਪਰਮਾਤਮਾ ਨੇ। ਤੇ ਇੱਕ ਜੀਵ ਜਿਹਦੇ ਅੰਦਰ ਇਹ ਤਾਕਤ ਦਿੱਤੀ ਆ ਪਰਮਾਤਮਾ ਨੇ ਵੀ ਉਹ ਲੋਕਾਂ ਦੀ ਜਾਨ ਬਚਾ ਸਕੇ। ਕਹਿੰਦੇ ਹੁੰਦੇ ਆ ਨਾ, ਜ਼ਹਿਰ ਨੂੰ ਜ਼ਹਿਰ ਕੱਟਦਾ, ਪਰ ਉਹ ਜ਼ਹਿਰ ਨੂੰ ਜ਼ਹਿਰ ਸਿੱਧਾ ਨਹੀਂ ਕੱਟਦਾ। ਉਹਨੂੰ ਜ਼ਹਿਰ ਨੂੰ ਖਤਮ ਕਰਨ ਵਾਸਤੇ ਜਿਹੜਾ ਜ਼ਹਿਰ ਪੈਦਾ ਕੀਤਾ ਜਾਂਦਾ, ਬਣਾਇਆ ਜਾਂਦਾ, ਜਿਹੜਾ ਉਹ ਟੀਕਾ ਬਣਾਇਆ ਜਾਂਦਾ, ਉਹਨੂੰ ਬਣਾਉਣ ਦੀ ਜਿਹੜੀ ਪ੍ਰਕਿਰਿਆ ਉਹ ਪਰਮਾਤਮਾ ਤੋਂ ਬਿਨਾਂ ਪੂਰੀ ਨਹੀਂ ਹੋ ਸਕਦੀ। ਜਦੋਂ ਬੰਦੇ ਦੇ ਸੱਪ ਲੜਦਾ ਤਾਂ ਉਹ ਆਪਣਾ ਜ਼ਹਿਰ ਬੰਦੇ ਦੇ ਸਰੀਰ ਦੇ ਵਿੱਚ ਪਾਉਂਦਾ ਤੇ ਇੱਕ ਟੀਕਾ ਲੱਗਦਾ ਜਿਹੜਾ ਉਹ ਜ਼ਹਿਰ ਨੂੰ ਖਤਮ ਕਰਦਾ। ਤੇ ਉਸ ਜ਼ਹਿਰ ਨੂੰ ਖਤਮ ਕਰਨ ਵਾਸਤੇ ਉਹ ਜਿਹੜਾ ਟੀਕਾ ਬਣਾਇਆ ਜਾਂਦਾ, ਉਹ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਦੇ ਵਿੱਚ ਸ਼ਾਮਲ ਆ। ਸੱਪ ਦੇ ਜ਼ਹਿਰ ਨੂੰ ਇਕੱਠਾ ਕਰਕੇ ਉਹਨੂੰ ਪਤਲਾ ਕੀਤਾ ਜਾਂਦਾ ਤੇ ਇਸ ਜ਼ਹਿਰ ਨੂੰ ਪਤਲਾ ਕਰਕੇ ਫਿਰ ਇਹਦਾ ਇੱਕ ਟੀਕਾ ਘੋੜੇ ਦੇ ਸਰੀਰ ਦੇ ਵਿੱਚ ਲਾਇਆ ਜਾਂਦਾ। ਜਦੋਂ ਇਸ ਜ਼ਹਿਰ ਦੇ ਨਾਲ ਘੋੜਾ ਬਿਮਾਰ ਹੁੰਦਾ ਤਾਂ ਘੋੜੇ ਦਾ ਜਿਹੜਾ ਸਰੀਰ ਆ ਉਹਨੂੰ ਠੀਕ ਕਰਨ ਵਾਸਤੇ ਅੰਦਰ ਐਂਟੀ ਵੈਨਮ ਤਿਆਰ ਕਰਦਾ ਉਹਦੇ ਖੂਨ ਦੇ ਵਿੱਚ। ਜਦੋਂ ਠੀਕ ਹੁੰਦਾ ਉਹਨੂੰ ਦੁਬਾਰਾ ਫੇਰ ਟੀਕਾ ਲਾਉਂਦੇ ਨੇ ਤੇ ਇਹ ਟੀਕਾ ਉਦੋਂ ਤੱਕ ਲੱਗਦਾ ਰਹਿੰਦਾ ਜਦੋਂ ਪ੍ਰੋਪਰ ਤਰੀਕੇ ਦੇ ਨਾਲ ਉਹਦੇ ਖੂਨ ਦੇ ਵਿੱਚ ਐਂਟੀ ਵੈਨਮ, ਮਤਲਬ ਜ਼ਹਿਰ ਨੂੰ ਕੱਟਣ ਵਾਲਾ ਜ਼ਹਿਰ ਨਹੀਂ ਬਣ ਜਾਂਦਾ। ਫਿਰ ਇਸ ਘੋੜੇ ਦੇ ਸਰੀਰ ਦੇ ਵਿੱਚੋਂ ਖੂਨ ਕੱਢ ਕੇ ਜ਼ਹਿਰ ਨੂੰ ਕੱਟਣ ਵਾਲਾ ਉਹ ਜਿਹੜਾ ਐਂਟੀ ਵੈਨਮ ਹੁੰਦਾ ਉਹਨੂੰ ਅਲੱਗ ਕਰਕੇ ਟੀਕਿਆਂ ਦੇ ਰੂਪ ਦੇ ਵਿੱਚ ਭਰ ਲਿਆ ਜਾਂਦਾ ਤੇ ਫਿਰ ਉਹਨੂੰ ਹਸਪਤਾਲਾਂ ਦੇ ਵਿੱਚ ਭੇਜ ਦਿੱਤਾ ਜਾਂਦਾ। ਜਦੋਂ ਕਿਸੇ ਇਨਸਾਨ ਦੇ ਸੱਪ ਲੜਦਾ ਤਾਂ ਫਿਰ ਉਹੀ ਟੀਕਾ ਲੱਗਦਾ ਜਿਹੜਾ ਘੋੜੇ ਦੇ ਖੂਨ ਤੋਂ ਤਿਆਰ ਹੋਇਆ ਹੁੰਦਾ। ਦੇਖੋ ਤੁਸੀਂ ਇੱਕ ਕੁਦਰਤੀ ਪ੍ਰਕਿਰਿਆ ਕਿ ਸੱਪ ਦਾ ਜ਼ਹਿਰ ਆ ਜਿਹੜਾ, ਉਹਨੂੰ ਖਤਮ ਕਰਨ ਵਾਸਤੇ ਜਿਹੜਾ ਜ਼ਹਿਰ ਬਣਦਾ ਉਹ ਘੋੜੇ ਦੇ ਸਰੀਰ ਦੇ ਵਿੱਚ ਪੈਦਾ ਹੁੰਦਾ। ਘੋੜੇ ਨੂੰ ਬਿਮਾਰ ਕਰਕੇ ਤੇ ਉਹਦਾ ਸਰੀਰ ਫਿਰ ਇੱਕ ਸਿਗਨਲ ਫੜਦਾ ਤੇ ਉਹ ਆਪਣੇ ਅੰਦਰ ਆਟੋਮੈਟਿਕਲੀ ਇੱਕ ਦਵਾਈ ਤਿਆਰ ਕਰਦਾ। ਇਹ ਵੀ ਤਾਂ ਪਰਮਾਤਮਾ ਦੀਆਂ ਰਹਿਮਤਾਂ ਹੀ ਨੇ, ਉਹਦੇ ਗੁਣ ਹੀ ਨੇ ਇਹ। ਇਸੇ ਕਰਕੇ ਤੁਹਾਨੂੰ ਕਹੀਦਾ ਵੀ ਦੇਖੋ ਤੁਸੀਂ, ਜਦੋਂ ਇਹਨਾਂ ਜੀਵ ਜੰਤੂਆਂ ਨੂੰ ਪਰਮਾਤਮਾ ਨੇ ਐਸੇ ਬੇਸ਼ੁਮਾਰ ਗੁਣਾਂ ਦੇ ਨਾਲ ਨਵਾਜਿਆ ਤਾਂ ਇਨਸਾਨ ਜਿਹਦੇ ਉੱਤੇ ਪਰਮਾਤਮਾ ਇੰਨਾ ਮਿਹਰਬਾਨ ਆ ਕਿ ਉਹਨੂੰ ਕਿਤੇ ਨਾ ਕਿਤੇ ਜਾ ਕੇ ਉਹ ਰੱਬ ਵੀ ਹੋ ਸਕਦਾ, ਤਾਂ ਉਹਦੇ ਅੰਦਰ ਕੈਸੇ ਕੈਸੇ ਗੁਣ ਹੋਣੇ ਆ। ਇਹ ਤਾਂ ਗੱਲ ਵੱਖਰੀ ਆ ਕਿ ਅਸੀਂ ਇਹਨਾਂ ਪਾਸਿਆਂ ਨੂੰ ਤੁਰਦੇ ਹੀ ਨਹੀਂ, ਅਸੀਂ ਆਪਣੇ ਆਪ ਨੂੰ ਪਛਾਣਦੇ ਹੀ ਨਹੀਂ ਹੈਗੇ।
ਪਰ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਰਹਿਮਤਾਂ ਇੰਨੀਆਂ ਕੁ ਨੇ ਕਿ ਅਸੀਂ ਸਾਰੇ ਵੀ ਮਿਲ ਕੇ ਨਾ ਉਹਦੇ ਗੁਣਗਾਨ ਗਾਈਏ ਤਾਂ ਵੀ ਪੂਰੇ ਨਹੀਂ ਗਾ ਸਕਦੇ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਪ੍ਰਮਾਤਮਾ ਨੇ ਜ਼ਿੰਦਗੀ ਬੜੀ ਖੂਬਸੂਰਤ ਬਣਾਈ ਆ। ਤੁਸੀਂ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।